ਦੁਨੀਆ ਕਿਤੇ ਮੇਰੇ ਮਿੱਤਰ ਤੇ ਦੋਸ਼ ਨਾ ਲਾ ਦੇਵੇ ਕਿ ਸੁਦਾਮਾ ਕੁਛ ਲੈਣ ਵਾਸਤੇ ਗਿਆ ਸੀ। ਹੈ ਜਿਹੜੇ ਹਿਸਾਬ 'ਚ ਸੁਦਾਮਾ ਦਵਾਰਕਾਪੁਰੀ ਚ ਆਇਆ, ਉਸੇ ਹਿਸਾਬ 'ਚ ਭੇਜੂਗਾ। ਇਸ ਕਰਕੇ ਭਗਵਾਨ ਜੀ ਨੇ ਸੁਦਾਮਾ ਵਿਦਾ ਕੀਤਾ ਔਰ ਮਗਰੋਂ ਚੋਰ ਦਾ ਰੂਪ ਬਣਾ ਕਰਕੇ ਸਾਰੇ ਕੱਪੜੇ ਲਹਾ ਲਏ ਔਰ ਉਹੀ ਪਾਟੇ ਕੱਪੜੇ ਪਾ ਕਰਕੇ ਦਵਾਰਕਾ ਦੇ ਵਿੱਚੋਂ ਸੁਦਾਮਾ ਨਿਕਲਦਾ ਹੈ। ਔਰ ਯੋਗ ਮਾਇਆ ਨੇ ਚੱਕਿਆ ਸੁਦਾਮੇ ਨੂੰ, ਸੁਦਾਮਾਪੁਰੀ ਪੋਰਬੰਦਰ ਪਹੁੰਚਾ ਦਿੱਤਾ। ਉੱਥੇ ਸੁਦਾਮਾ ਦੇਖਦਾ ਹੈ, ਮੈਂ ਆਪਦੇ ਨਗਰ ਦੇ ਵਿੱਚ ਆ ਗਿਆ। ਖੜਾ ਹੋ ਕੇ ਦੇਖਦਾ ਹੈ, ਬਾਹਰਲੀਆਂ ਨਿਸ਼ਾਨੀਆਂ ਉਹੀ ਨੇ ਪਰ ਅੰਦਰਲੀਆਂ ਬਦਲ ਗਈਆਂ। ਦੇਖਦਾ, ਇੱਥੇ ਮੇਰੀ ਗਊ ਹੁੰਦੀ ਸੀ, ਕੋਈ ਗਊ ਲੈ ਗਿਆ, ਗਊ ਦਾ ਖੂੰਟਾ ਵੀ ਪੱਟ ਗਿਆ ਕੋਈ। ਇੱਥੇ ਮੇਰਾ ਤੁਲਸੀ ਦਾ ਵੇਰਵਾ ਹੁੰਦਾ ਸੀ, ਤੁਲਸੀ ਦਾ ਬ੍ਰਿਕਸ਼ ਹੁੰਦਾ ਸੀ, ਉਹ ਵੀ ਜਗ੍ਹਾ ਹੈ ਨਹੀਂ। ਇੱਥੇ ਬਹਿ ਕੇ ਮੈਂ ਭਜਨ ਕਰਦਾ ਹੁੰਦਾ ਸੀ, ਸਿਮਰਨ ਕਰਦਾ ਹੁੰਦਾ ਸੀ, ਉਹ ਵੀ ਬਈ ਕੋਈ ਜਗ੍ਹਾ ਚੱਕ ਕੇ ਲੈ ਗਿਆ। ਚਲ ਕੋਈ ਨਹੀਂ, ਹੋਰ ਤਾਂ ਸਾਰਾ ਕੁਝ ਠੀਕ ਹੈ, ਮੇਰੀ ਤਾਂ ਕੋਈ ਘਰ ਵਾਲੀ ਵੀ ਲੈ ਗਿਆ। ਚਲ ਕੋਈ ਨਹੀਂ, ਜਿਹੜਾ ਲੈ ਗਿਆ ਰੋਟੀ ਖਵਾਊਗਾ, ਆਪਾਂ ਤਾਂ ਭਜਨ ਕਰਾਂਗੇ, ਸਿਮਰਨ ਕਰਾਂਗੇ, ਨਾਮ ਜਪ ਕਰਾਂਗੇ। ਚੰਗਾ ਭਗਵਾਨੇ, ਜਿੱਥੇ ਵੀ ਹੈਗੀ ਹੈ ਰਾਜੀ ਖੁਸ਼ੀ ਰਹੀਂ। ਇੰਨਾ ਕਹਿ ਕੇ ਸੁਦਾਮਾ ਵਾਪਸ ਹੋਣ ਲੱਗਿਆ। ਸੁਸ਼ੀਲਾ ਦੀ ਨਿਗਾਹ ਪੈ ਜਾਂਦੀ ਹੈ, ਮਹਿਲਾਂ ਦੇ ਉੱਤੇ ਖੜੀ ਹੈ ਤਾਂ ਦਸ ਦਾਸੀਆਂ ਖੜੇ ਨੇ, ਨਿਗਾਹ ਪੈ ਜਾਂਦੀ ਹੈ, ਮੇਰੇ ਸਵਾਮੀ ਆ ਗਏ। ਭੱਜੀ ਭੱਜੀ ਆਈ, ਥਾਲੀ ਲੈ ਕਰਕੇ ਆਈ, ਆਰਤੀ ਉਤਾਰਨ ਵਾਸਤੇ ਆਈ ਔਰ ਸੁਦਾਮੇ ਦੇ ਸਾਹਮਣੇ ਆ ਕੇ ਖੜੀ ਹੋ ਗਈ। ਸੁਦਾਮਾ ਦੇਖਦਾ ਹੈ ਗੌਰ ਨਾਲ, ਤੂੰ ਕੌਣ ਹੈ? ਕਹਿੰਦੀ, ਸਵਾਮੀ, ਮੈਂ ਆਪ ਦੀ ਦਾਸੀ ਹੈ, ਮੈਂ ਆਪ ਦੀ ਦਾਸੀ ਸੁਸ਼ੀਲਾ ਹੈ। ਰਾਣੀ ਨਹੀਂ ਕਿਹਾ, ਬਣ ਗਈ ਸੀ ਰਾਣੀ, ਪਰ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਕਦੇ ਵੀ ਉੱਚੇ ਬੋਲ ਨਹੀਂ ਬੋਲਣੇ ਚਾਹੀਦੇ, ਦੇਣੇ ਪੈ ਸਕਦੇ। ਸਿਰਫ ਅੰਨਿਆਂ ਦੀ ਲਾਦ ਅੰਨੀ ਕਿਹਾ ਸੀ, ਅੰਨਿਆਂ ਦੀ ਲਾਦ ਅੰਨੀ ਕਿਹਾ ਸੀ। ਅਠਾਰਾਂ।